ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਦਫ਼ਤਰ ਕੁਰਾਲੀ ਦੇ ਵਿੱਚ ਖੋਲ੍ਹਿਆ ਗਿਆ, ਸਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਮਾਮ ਸਿੰਘ ਹੈ। ਅੱਜ ਸਰ ਪੁਸ਼ਪਾਲ ਸਿੰਘ, ਸਰ ਰਣਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੇ ਨਾਲ ਪੂਰੇ ਕੁਰਾਲੀ ਦਾ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੰਜਾਬ ਨੂੰ ਲੋੜ ਹੈ, ਕਿਉਂਕਿ ਹਰੇਕ ਸੈਂਟਰ ਪੱਖੀ ਪਾਰਟੀ ਉਰੇ ਸੈਂਟਰ ਦੀ ਗੱਲ ਕਰ ਰਹੀ ਹੈ, ਜਿਹਦੇ ਵਿੱਚ ਸਾਡੇ ਪਾਣੀਆਂ ਦੇ ਵੰਡ ਦੇ ਉੱਤੇ ਇਹਨਾਂ ਨੇ ਕੰਪਰੋਮਾਈਜ਼ ਕੀਤਾ ਹੋਇਆ ਹੈਗਾ। ਔਰ ਜਿਹੜਾ ਅੱਜ ਲੜਾਈ ਦਾ ਮਾਹੌਲ ਬਣਿਆ, ਉਹਦੇ ਵਿੱਚ ਜਿਹੜਾ ਜੰਗ ਦਾ ਇਹਨਾਂ ਨੇ ਆਪਸ ਦੇ ਵਿੱਚ ਫੈਸਲਾ ਕੀਤਾ ਕਿ ਕਰਨਾ, ਉਹ ਪੰਜਾਬ ਦਾ ਬਹੁਤ ਘਾਤਕ ਫੈਸਲਾ ਪੰਜਾਬ ਵਾਸਤੇ ਹੋਊਗਾ। ਇਹਦੇ ਵਿੱਚ ਜੇ ਪਰਮਾਣੂ ਸ਼ਸਤਰ ਚੱਲਦੇ ਹੈਗੇ ਆ, ਲੜਾਈਆਂ ਹੁੰਦੀਆਂ, ਪੰਜਾਬ ਦਾ ਸਭ ਤੋਂ ਜ਼ਿਆਦਾ ਮਿਲਟਰਾਈਜ਼ਡ ਏਰੀਆ, ਇੱਥੇ ਹੀ ਜੰਗਾਂ ਲੜੀਆਂ ਜਾਣੀਆਂ, ਇੱਥੇ ਹੀ ਪਰਮਾਣੂ ਸ਼ਸਤਰ ਚੱਲਣੇ ਆ ਤੇ ਪੰਜਾਬ ਦਾ ਉਜਾੜਾ ਹੋ ਜਾਊਗਾ। ਇੱਥੇ ਸਾਡੇ ਬਾਰਡਰ ਦੇ ਉੱਤੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਸਾਰੇ ਅਕਾਲ ਤਖਤ ਸਾਹਿਬ, ਮੁੱਖ ਸਾਡੇ ਜਿਹੜੇ ਗੁਰੂ ਘਰ ਹੈ ਉਹ ਵੱਸਦੇ ਹੈ। ਦੂਜੇ ਪਾਸੇ ਵੀ ਸਾਡੇ ਹੀ ਕਰਤਾਰਪੁਰ ਸਾਹਿਬ ਤੋਂ ਲੈ ਕੇ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਸਾਰੇ ਗੁਰੂ ਘਰ ਦੇ ਘਾਤਕ ਫੈਸਲੇ ਲੈ ਰਹੀ ਹੈ। ਜਦ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕੀਤਾ ਹੈਗਾ, ਉਦੋਂ army, navy, air force, CRP, ITBP, BSF ਸਾਰਿਆਂ ਦੇ ਹੈੱਡਕੁਆਟਰ 1984 'ਚ ਦਿੱਲੀ 'ਚ ਸੀ। ਉਦੋਂ ਤਾਂ ਇਹ ਫੌਜਾਂ ਨੇ ਸਾਡੇ ਰੱਖਿਆ ਵਾਸਤੇ ਕੋਈ ਕਦਮ ਨਹੀਂ ਲਏ। ਅੱਜ ਜਦ ਚਿੱਟੀ ਸਿੰਘਪੁਰਾ 'ਚ 35 ਸਿੱਖ ਕਤਲੇਆਮ ਹੋਏ, ਉਹ ਗੱਲ ਇਹ ਸਰਕਾਰਾਂ, ਵਾਜਪਾਈ ਬੀਜੇਪੀ ਦੀ ਸਰਕਾਰ ਨੇ ਨਹੀਂ ਚੱਕੀ, ਉਹਦੇ ਕਰਕੇ ਕੋਈ ਜੰਗ ਦਾ ਮਾਹੌਲ ਨਹੀਂ ਬਣਿਆ। ਹੁਣ ਜਦ 26 ਹਿੰਦੂ ਮਾਰੇ ਜਾਂਦੇ ਹੈਗੇ ਆ, ਬਹੁਤ ਮਾੜਾ ਹੋਇਆ, ਇਹਦਾ ਅਫਸੋਸ ਬਹੁਤ ਹੈ, ਪਰ ਅੱਜ ਇਹ ਜੰਗ ਦਾ ਮਾਹੌਲ ਤੇ ਖੇਤਰ ਪੰਜਾਬ ਬਣਾਉਣ ਨੂੰ ਇਹ ਸਰਕਾਰ ਤਿਆਰ ਹੈਗੀ ਹੈ, ਜਿਹਦੇ ਨਾਲ ਸਾਡੇ ਆਵਾਜਾਵਾ ਰੋਕਤਾ ਹੈਗਾ, ਸਾਡੇ ਇਕਨੋਮੀ ਨੂੰ ਬਹੁਤ ਫਰਕ ਪੈ ਰਿਹਾ ਹੈਗਾ। ਅਸੀਂ ਚਾਹੁੰਦੇ ਹਾਂ ਅਮਨ ਤੇ ਸ਼ਾਂਤ, ਤੇ ਇਹ ਅਮਨ ਤੇ ਸ਼ਾਂਤ ਦਾ ਇੱਕ ਦਫ਼ਤਰ ਅਸੀਂ ਉਰੇ ਖੋਲ੍ਹਣ ਆਏ ਹਾਂ।
ਮਕਸਦ ਕੀ ਹੈ ਦਫ਼ਤਰ ਖੋਲ੍ਹਣ ਦਾ ਜੀ? ਮੇਨ ਮੋਟਿਵ ਕੀ ਹੈ? ਕਿ ਪ੍ਰਚਾਰ ਹੋਊਗਾ ਇਲਾਕੇ ਦੇ ਵਿੱਚ ਪਾਰਟੀ ਦਾ, ਪਿੰਡਾਂ ਦੇ ਵਿੱਚ?
ਲੋਕਾਂ ਕੰਨੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਸੋਚ ਹੈ ਉਹ ਪਹੁੰਚਾਵਾਂਗੇ। ਲੋਕਾਂ ਦੇ ਜਿਹੜੇ ਕੰਮ ਹੋਣ ਵਾਲੇ ਹੈਗੇ ਆ, ਦਫ਼ਤਰਾਂ ਤਾਈਂ ਪਹੁੰਚ ਹੈ, ਉਹਦੇ ਵਿੱਚ ਅਸੀਂ ਕੰਮ ਕਰਾਂਗੇ ਔਰ ਜਥੇਬੰਦਕ ਢਾਂਚਾ ਉਰੇ ਬਣਾਉਣ ਵਾਸਤੇ ਇਹ ਖੋਲ੍ਹਿਆ ਗਿਆ।
ਕੋਈ ਟੀਮ ਵੀ ਬਣਾਈ ਗਈ ਇਲਾਕੇ ਦੇ ਵਿੱਚ, ਕੁਰਾਲੀ ਹਲਕੇ ਦੇ ਵਿੱਚ ਕੋਈ?
ਟੀਮ ਪਹਿਲਾਂ ਵੀ ਸੀਗੀ, ਹੁਣ ਉਹਨਾਂ ਨੂੰ ਇੱਕ ਥਾਂ ਮਿਲ ਗਿਆ ਹੈਗਾ ਜਿੱਥੇ ਕੇਂਦਰਿਤ ਹੋ ਕੇ ਉਹ ਕੰਮ ਕਰ ਸਕਣਗੇ।
ਤੁਹਾਡੀ ਪਾਰਟੀ।